ਲੁਧਿਆਣਾ ਸ਼ਹਿਰ ਵਾਸੀਆਂ ਲਈ ਨਵਰਾਤਰੇ ਅਤੇ ਦੁਸ਼ਹਿਰੇ ਦੇ ਪਵਿੱਤਰ ਤਿਉਹਾਰ ਮੌਕੇ ਲੁਧਿਆਣਾ ਦੇ ਚੰਡੀਗੜ੍ਹ ਰੋਡ ਵਰਧਮਾਨ ਗਲਾਡਾ ਗਰਾਊਂਡ ਵਿਖੇ ਮੈਗਾ ਕਾਰਨੀਵਾਲ ਸਿੰਘਾਪੁਰ ਵੈਲੀ ਕਾਰਨੀਵਾਲ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਤੁਹਾਨੂੰ ਸਿੰਗਾਪੁਰ ਦੇ ਖੂਬ ਨਜ਼ਾਰੇ ਵੇਖਣ ਨੂੰ ਮਿਲਣਗੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕ ਅਜੇ ਪਾਲ ਦਿਸ਼ਵਾਰ ਨੇ ਦੱਸਿਆ ਕਿ ਅਸੀਂ ਹਰ ਸਾਲ ਸ਼ਹਿਰ ਵਾਸੀਆਂ ਦੇ ਮਨੋਰੰਜਨ ਲਈ ਅਸੀਂ ਨਵੇਂ-ਨਵੇਂ ਝੂਲੇ ਅਤੇ ਨਵੀਆਂ-ਨਵੀਆਂ ਤਕਨੀਕਾਂ ਲੈ ਕੇ ਆਉਂਦੇ ਹਾਂ ਅਤੇ ਇਸ ਵਾਰ ਅਸੀਂ ਸਿੰਗਾਪੁਰ ਦਾ ਹਵਾਈ ਜਹਾਜ਼ ਇਸ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਲੈ ਕੇ ਆਏ ਹਾਂ ਕਿ ਜਿਹੜੇ ਲੋਕ ਕਦੇ ਵੀ ਜਹਾਜ਼ ਵਿੱਚ ਨਹੀਂ ਬੈਠੇ, ਉਹਨਾਂ ਨੂੰ ਇਸ ਜਹਾਜ਼ ਵਿੱਚ ਬੈਠ ਕੇ ਉਹੀ ਨਜ਼ਾਰਾ ਮਿਲੇਗਾ। ਉਹਨਾਂ ਕਿਹਾ ਕਿ ਇਹ ਮੇਲਾ ਪੰਦਰਾਂ ਵੀਹ ਦਿਨ ਚੱਲੇਗਾ ਤੇ ਇਸ ਮੇਲੇ ਵਿੱਚ ਸੁਰੱਖਿਆ ਅਤੇ ਫਾਇਰ ਬ੍ਰਿਗੇਡ ਦੇ ਖਾਸ ਪ੍ਰਬੰਧ ਕੀਤੇ ਗਏ ਹਨ।
ਜਿਹੜੇ ਮੇਲੇ ਸ਼ੁਰੂ ਹੋਏ ਆ, ਇਹਨੂੰ ਲੈ ਕੇ ਕੀ?
ਤੇ ਪਹਿਲਾਂ ਸਭ ਤੋਂ ਪਹਿਲਾਂ ਸ਼ੁਭ ਨਾਮ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੇਰਾ ਨਾਮ ਅਜੇਪਾਲ ਦਿਸਾਵਰ ਹੈ ਜੀ। ਅੱਜ ਅਸੀਂ ਲੁਧਿਆਣਾ ਦੇ ਜਿਹੜਾ ਵਰਧਮਾਨ ਦੇ ਸਾਹਮਣੇ ਸੈਕਟਰ ਉਨਤਾਲੀ ਗਲਾਡਾ ਗਰਾਊਂਡ ਹੈ, ਉੱਥੇ ਇੱਕ ਵਿਸ਼ਾਲ ਜਿਹੜਾ ਮੈਗਾ ਕਾਰਨੀਵਲ ਹੈ, ਸਿੰਗਾਪੁਰ ਵੈਲੀ ਕਾਰਨੀਵਲ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਮੇਰੇ ਵੱਡੇ ਵੀਰ ਵਿਪਨ ਜਿੰਦਲ ਜੀ, ਜਿਹੜੀ ਇਹਨਾਂ ਦੀ ਕੰਪਨੀ ਹੈ ਜਿੰਦਲ ਅਮਿਊਜ਼ਮੈਂਟ ਤੇ ਦਿਸਾਵਰ ਅਮਿਊਜ਼ਮੈਂਟ ਵੱਲੋਂ ਇਹ ਮੇਲਾ ਕਰਵਾਇਆ ਜਾ ਰਿਹਾ, ਆਰਗੇਨਾਈਜ਼ ਕੀਤਾ ਜਾ ਰਿਹਾ ਤੇ ਇਹਦੇ ਵਿੱਚ ਦੇਸ਼ ਵਿਦੇਸ਼ ਤੋਂ ਆਏ ਹੋਏ ਝੂਲੇ ਤੁਹਾਨੂੰ ਪਬਲਿਕ ਨੂੰ ਦੇਖਣ ਨੂੰ ਮਿਲਣਗੇ। ਉਹਦੇ ਨਾਲ ਨਾਲ ਜਿਹੜਾ ਲੋਕੀ ਦੁਬਈ ਜਾਂ ਹੋਰ ਵੱਡੇ ਵਿਦੇਸ਼ਾਂ 'ਚ ਜਾ ਕੇ ਸਮੁੰਦਰ ਦੇ ਵਿੱਚ ਫਿਸ਼ ਦੇਖਦੇ ਸੀ, ਉਹਦਾ ਮਜ਼ਾ ਲੈਂਦੇ ਸੀ ਫਿਸ਼ ਟਨਲ ਦਾ, ਉਹ ਅਸੀਂ ਇੱਥੇ ਫਿਸ਼ ਟਨਲ ਬਣਾਈ ਹੈ ਲੋਕਾਂ ਦੇ ਮਨੋਰੰਜਨ ਵਾਸਤੇ। ਜਿਹੜੇ ਲੋਕ ਜਿਨ੍ਹਾਂ ਦਾ ਸੁਪਨਾ ਹੁੰਦਾ ਜਹਾਜ਼ ਵਿੱਚ ਘੁੰਮਣ ਦਾ, ਉਹਨਾਂ ਵਾਸਤੇ ਅਸੀਂ ਜਹਾਜ਼ ਬਣਾ ਕੇ ਇੱਕ ਗੇਟ ਐਂਟਰੀ ਬਣਾਈ ਹੈ, ਜਿਹੜਾ ਸੈਲਫੀ ਪੁਆਇੰਟ ਵੀ ਹੋਊਗਾ ਸਾਡਾ। ਉਹਦੇ ਨਾਲ ਨਾਲ ਬਹੁਤ ਸਾਰੇ ਬੱਚਿਆਂ ਦੀ ਗੇਮਿੰਗ, ਝੂਲੇ, ਖਾਣ ਪੀਣ ਦੇ ਸਟਾਲ, ਉਹਦੇ ਨਾਲ ਨਾਲ ਸ਼ਾਪਿੰਗ ਦੇ ਲਈ ਜੁਐਲਰੀਜ਼ ਦੀ ਸ਼ਾਪ ਜੁਐਲਰੀਜ਼ ਦੀ ਸ਼ਾਪ, ਹੋਰ ਘਰਾਂ ਦੇ ਵਿੱਚ ਸਜਾਵਟ ਦਾ ਜਿੰਨਾ ਵੀ ਸਮਾਨ ਹੁੰਦਾ, ਉਹਨਾਂ ਦੀਆਂ ਉਹਨਾਂ ਦੇ ਬਾਜ਼ਾਰ ਇੱਥੇ ਬਣਾਏ ਗਏ ਆ। ਲੁਧਿ ਇਹ ਜਿਹੜਾ ਮੇਲਾ ਵਾ, ਇਹ ਭਗਵਾਨ ਰਾਮ ਦਾ ਮੇਲਾ ਵਾ। ਦੁਸ਼ਹਿਰੇ ਦੇ ਉਪਲਕਸ਼ ਦੇ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਬਹੁਤ ਹੀ ਲੋਕਾਂ ਨੂੰ ਇੰਜੋਏ ਕਰਨ ਨੂੰ ਮਿਲੂਗਾ ਤੇ ਲੁਧਿਆਣੇ ਦਾ ਸਭ ਤੋਂ ਵੱਡਾ ਮੇਲਾ ਜਿਹੜਾ ਇਹ ਕਰਵਾਇਆ ਜਾ ਰਿਹਾ। ਤੁਸੀਂ ਦੇਖੋਗੇ ਕਿ ਲੋਕਾਂ ਲਈ ਸਭ ਤੋਂ ਜ਼ਿਆਦਾ ਜਿਹੜਾ ਸਮਾਂ ਹੁੰਦਾ ਹੈ ਕੀਮਤੀ, ਜਿਹੜਾ ਚੈਨ ਦੇ ਦੋ ਪਲ ਹੁੰਦੇ ਆ, ਹਰ ਬੰਦਾ ਇਸ ਟਾਈਮ ਲਾਈਫ 'ਚ ਬਿਜ਼ੀ ਹੈ ਤੇ ਉਹ ਸਕੂਨ ਦੇ ਦੋ ਪਲ ਆਪਣੇ ਪਰਿਵਾਰਾਂ ਦੇ ਨਾਲ ਆ ਕੇ ਵੀ ਲੋਕ ਇੱਥੇ ਆਨੰਦ ਮਾਣਨ, ਮੇਲੇ 'ਚ ਇੰਜੋਏ ਕਰਨ ਤੇ ਵੱਧ ਤੋਂ ਵੱਧ ਜਿਹੜੇ ਲੁਧਿਆਣਾ ਵਾਸੀ ਇਸ ਮੇਲੇ 'ਚ ਆਉਣ। ਧੰਨਵਾਦ।
ਕਿੰਨੀ ਉਮਰ?
ਕਿਸ ਤਰ੍ਹਾਂ ਇੰਤਜ਼ਾਮ?
ਸਿਕਿਉਰਿਟੀ ਦੇ ਦੇਖੋ ਜੀ, ਅਸੀਂ ਪਰਸਨਲ ਸਿਕਿਉਰਿਟੀ ਵੀ ਹਾਇਰ ਕੀਤੀ ਹੋਈ ਹੈ। ਇਹਦੇ ਵਿੱਚ ਅਸੀਂ ਪਰਸਨਲ ਸਿਕਿਉਰਿਟੀ ਵੀ ਦਿੱਤੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰੀ ਮਦਦ ਮਿਲੀ ਹੈ।
ਸੇਫਟੀ ਨੂੰ ਲੈ ਕੇ ਕਿਸ ਤਰ੍ਹਾਂ ਜੀ, ਬੱਚਿਆਂ ਨੂੰ ਲੈ ਕੇ?
ਸੇਫਟੀ ਦੇ ਦੇਖ, ਅਸੀਂ ਜਿਹੜੀ ਫਾਇਰ ਇੰਸਟਰੂਮੈਂਟ ਇੱਥੇ ਰੱਖੇ ਹੋਏ ਆ ਜੀ, ਤੇ ਉਹਦੇ ਨਾਲ ਨਾਲ ਜਿਹੜੇ ਵੀ ਸਰਕਾਰੀ ਅਦਾਰੇ ਹੁੰਦੇ ਆ, ਉਹਨਾਂ ਤੋਂ ਵੀ ਅਸੀਂ ਸਾਰੀਆਂ ਉਹਨਾਂ ਨੇ ਸਾਨੂੰ ਸਹੂਲਤਾਂ ਦਿੱਤੀਆਂ।
ਜੀ ਜੀ
ਜਿਹੜੇ ਝੂਲੇ ਆ, ਇਹਨਾਂ ਦੀ ਇਨਸਪੈਕਸ਼ਨ ਵਾਸਤੇ ਸਾਡੇ ਇੰਜੀਨੀਅਰ ਡੇਲੀ ਇਨਸਪੈਕਸ਼ਨ ਕਰਦੇ ਆ, ਕਰੂਗੇ, ਮਤਲਬ ਰੂਟੀਨ ਚੈੱਕਅਪ ਹੋਊਗਾ। ਕਿਸੇ ਵੀ ਤਰ੍ਹਾਂ ਦਾ ਕੋਈ ਸਾਡੇ ਆਪਣੇ ਜਿਹੜੇ ਇੰਜੀਨੀਅਰ ਆ, ਡੇਲੀ ਚੈੱਕਅਪ ਕਰੂਗੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਇਸ ਕਰਕੇ ਪਬਲਿਕ ਨੂੰ।
ਕਈ ਕਈ ਜਗ੍ਹਾ ਤੇ ਜਿਹੜਾ ਦੇਖਿਆ ਜਾਂਦਾ ਜੀ, ਵੱਡੇ ਝੂਲਿਆਂ ਤੇ ਛੋਟੇ ਬੱਚੇ ਚੜ੍ਹ ਜਾਂਦੇ ਆ, ਉਹਦੇ ਲਈ ਤੁਸੀਂ ਕਿਸ ਤਰ੍ਹਾਂ?
ਜੀ ਦੇਖੋ ਜੀ, ਉਹਦੇ ਲਈ ਅਸੀਂ ਬੱਚਿਆਂ ਦੇ ਝੂਲੇ ਅਸੀਂ ਅਲੱਗ ਲਗਾਏ ਆ। ਛੋਟੇ ਬੱਚਿਆਂ ਦਾ ਇੱਕ ਅਲੱਗ ਗੇਮਿੰਗ ਵਾਸਤੇ ਜ਼ੋਨ ਬਣਾਇਆ ਵਾ। ਛੋਟੇ ਬੱਚੇ ਉੱਥੇ ਆਨੰਦ ਕਰੂਗੇ, ਕਿਉਂਕਿ ਵੱਡੇ ਝੂਲੇ ਤਾਂ ਇਹ ਤਾਂ ਮਾਪਿਆਂ ਨੂੰ ਵੀ ਸਮਝ ਚਾਹੀਦੀ ਹੈ ਵੀ ਛੋਟੇ ਬੱਚੇ ਨੂੰ ਵੱਡੇ ਝੂਲੇ ਤੇ ਨਾ ਚੜਾਉਣ।
ਐਂਟਰੀ ਫੀਸ ਕਿੰਨੀ ਹੈ? ਐਂਟਰੀ ਫੀਸ ਕਿੰਨੀ ਹੈ?
ਹਾਂਜੀ,
ਐਂਟਰੀ ਫੀਸ ਕਿੰਨੀ ਹੈ?
ਹੈ ਸਭ ਹੈ।
ਇਹ ਇਹ ਤਾਂ ਜੀ ਨਾਰਮਲ ਹੀ ਹੈ ਜੀ, ਜੋ ਨਾਰਮਲ ਸਾਰੇ ਮੇਲਿਆਂ 'ਚ ਚੱਲਦੀ ਉਹੀ ਅਸੀਂ ਦਵਾਂਗੇ, ਅਸੀਂ ਕੋਈ ਜ਼ਿਆਦਾ ਨਹੀਂ ਦਿੰਦੇ।
ਕੀ ਮੈਸੇਜ ਦੋਗੇ ਲੁਧਿਆਣਾ ਵਾਸੀਆਂ ਨੂੰ?
ਨਹੀਂ ਕਹਿੰਦੇ ਅੰਦਰ ਪਾਰਕਿੰਗ ਹੈਗੀ, ਅਰੇਂਜਮੈਂਟ ਹੈ।
ਹਾਂਜੀ ਹਾਂਜੀ ਹਾਂ, ਲੁਧਿਆਣਾ ਵਾਸੀਆਂ ਨੂੰ ਇਹੀ ਮੈਸੇਜ ਹੈ ਜੀ, ਵੱਧ ਤੋਂ ਵੱਧ ਆ ਕੇ ਇਸ ਮੇਲੇ 'ਚ ਆਨੰਦ ਮਾਣਨ।
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਹੈ? ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਮੇਲਾ ਜੀ?
ਇਹ ਸਵੇਰੇ ਦੋ ਕੁ ਵਜੇ ਤੋਂ ਮੇਲਾ ਸਟਾਰਟ ਹੋ ਜਾਊਗਾ ਜੀ, ਇੱਕ ਦੋ ਵਜੇ ਤੋਂ, ਤੇ ਉਸ ਤੋਂ ਬਾਅਦ ਰਾਤ ਨੂੰ ਦਸ ਗਿਆਰਾਂ ਵਜੇ ਤੱਕ ਚੱਲੂਗਾ।
ਕਿੰਨੀ ਤਰੀਕ ਤੱਕ ਚੱਲੇਗਾ ਮੇਲਾ?
ਇਹ ਤਕਰੀਬਨ ਪੰਦਰਾਂ ਵੀਹ ਦਿਨ ਮੇਲਾ, ਵੀਹ ਦਿਨ ਦਾ ਪਰਮਿਸ਼ਨ ਹੈ ਜੀ, ਵੀਹ ਦਿਨ ਚੱਲੂਗਾ।
ਪੰਦਰਾਂ ਵੀਹ ਦਿਨ।
ਲੋਕੇਸ਼ਨ ਇੱਕ ਵਾਰੀ ਦੱਸ ਦਿਓ।
ਲੋਕੇਸ਼ਨ ਇਹਦੀ ਵਰਧਮਾਨ ਮਿਲ ਦੇ ਸਾਹਮਣੇ ਚੰਡੀਗੜ੍ਹ ਰੋਡ ਤੇ ਗਲਾਡਾ ਗਰਾਊਂਡ, ਸੈਕਟਰ ਉਨਤਾਲੀ। ਧੰਨਵਾਦ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ?
ਜਿੰਦਲ ਸਾਹਿਬ, ਹਾਂਜੀ।
ਜੈ ਸ਼੍ਰੀ ਰਾਮ। ਇਹ ਦੁਸਹਿਰਾ ਮੇਲਾ ਇਤਿਹਾਸਿਕ ਦੁਸਹਿਰਾ ਮੇਲਾ ਵਾ, ਜਦੋਂ ਸਾਡੇ ਬਜ਼ੁਰਗਾਂ ਤੋਂ ਕਈ ਸੌ ਸਾਲਾਂ ਤੋਂ ਚੱਲਦਾ ਆ ਰਿਹਾ। ਭਗਵਾਨ ਰਾਮਚੰਦਰ ਜੀ ਦੀ ਸੱਚਾਈ ਦੀ ਜਿੱਤ ਤੇ ਝੂਠ ਦੀ ਹਾਰ ਹੋਈ, ਹੰਕਾਰ ਦੀ ਹਾਰ ਹੋਈ। ਇਹ ਉਹਦੇ ਵਿੱਚ ਉਹਦੇ ਵਾਸਤੇ ਦੁਸਹਿਰਾ ਮੇਲਾ ਮਨਾਇਆ ਜਾਂਦਾ ਹੈ। ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ, ਦੇਸੀ ਮੱਛਲੀ, ਫਿਸ਼ ਨਾਲ ਮੇਰੇ ਛੋਟੇ ਵੀਰ ਅਜੇ ਭਾਈ ਨੇ ਦੱਸਿਆ ਵਾ, ਤੇ ਇੱਦਾਂ ਦੀਆਂ ਸਾਰੀਆਂ ਆਈਟਮਾਂ ਨੇ ਵੀ ਜਿਹੜੀਆਂ ਇਸ ਤੋਂ ਪਹਿਲਾਂ ਲੁਧਿਆਣੇ ਕਿਤੇ ਨਹੀਂ ਲੱਗੀ। ਅਸੀਂ ਇਸ ਤੋਂ ਲਾਸਟ ਈਅਰ ਵੀ ਮੱਛੀ ਲਾਈ ਸੀ ਅੱਜ ਤੋਂ ਅੱਠ ਦਸ ਮਹੀਨੇ ਪਹਿਲਾਂ। ਪਬਲਿਕ ਦੀ ਬਹੁਤ ਡਿਮਾਂਡ ਸੀਗੀ ਵੀ ਸਾਨੂੰ ਦੁਬਾਰਾ ਦੇਖਣੀ, ਅਸੀਂ ਵਿੱਚ ਨਹੀਂ ਆ ਸਕੇ।
ਕਿੰਨੇ ਟਾਈਪ ਦੀ ਫਿਸ਼ ਹੈਗੀ ਹੈ?
ਇਹ 'ਚ ਕਈ ਤਰ੍ਹਾਂ ਦੀ ਫਿਸ਼ ਆ, ਸੈਂਕੜੇ ਟਾਈਪ ਦੀ ਫਿਸ਼।
ਸੈਂਕੜਿਆਂ ਟਾਈਪ ਦੀ ਫਿਸ਼ ਆ।
ਜਿੰਦਲ ਸਾਹਿਬ, ਇੱਕ ਦੇਖਿਆ ਜਾਂਦਾ ਕਿ ਮੇਲੇ ਬਹੁਤ ਲੱਗੇ ਆ ਸ਼ਹਿਰ ਦੇ ਵਿੱਚ, ਰੇਟਾਂ ਨੂੰ ਲੈ ਕੇ ਕਿਤੇ ਨਾ ਕਿਤੇ ਰੌਲਾ ਪੈਂਦਾ ਰਹਿੰਦਾ, ਉਹ ਕਹਿੰਦੇ ਉੱਥੇ ਮਹਿੰਗਾ ਜਿੱਥੇ ਸਸਤਾ।
ਹਾਂਜੀ ਹਾਂਜੀ। ਨਹੀਂ, ਰੇਟ ਬਿਲਕੁਲ ਹੀ ਨਹੀਂ ਬਾਕੀ ਜੀ, ਕੁਆਲਿਟੀ ਦਾ ਹੀ ਫਰਕ ਹੈ। ਬਾਕੀ ਜਗ੍ਹਾ ਵਾ, ਇਹ ਜਗ੍ਹਾ ਲੁਧਿਆਣੇ ਦੀ ਪੰਜਾਬ ਦੀ ਸਭ ਤੋਂ ਮਹਿੰਗੀ ਜਗ੍ਹਾ ਅਲਾਟ ਹੋਈ ਹੈ, ਠੀਕ ਹੈ ਜੀ। ਬਾਕੀ ਕੁਆਲਿਟੀ ਤੁਸੀਂ ਚਲੋ ਜੇ ਬਾਟਾ ਦਾ ਸ਼ੂਜ਼ ਆਪਣੇ ਰੇਟ ਆ, ਦੂਜਾ ਸ਼ੂਜ਼ ਆਪਣੇ ਰੇਟ ਤੇ ਆ ਜੀ। ਬਾਕੀ ਸੇਫਟੀ ਵੀ ਹੈ, ਸਭ ਕੁਝ ਹੈ ਜੀ।
ਮਹਿਲਾਵਾਂ ਨੇ ਵੀ ਆਉਣਾ, ਉਹਨਾਂ ਨੂੰ ਵੀ ਸੇਫਟੀ।
ਪਾਰਕਿੰਗ ਦਾ ਰੌਲਾ ਬਹੁਤ ਪੈਂਦਾ ਜੀ, ਪਿਛਲੀ ਵਾਰੀ ਪਾਰਕਿੰਗ ਦੇ ਵੀ ਕਾਫੀ ਖਬਰਾਂ ਆਈਆਂ।
ਪਾਰਕਿੰਗ ਠੀਕ ਹੈ ਜੀ, ਪਾਰਕਿੰਗ
ਪਾਰਕਿੰਗ ਦੀ ਸਪੇਸ ਬਹੁਤ ਦਿੱਤੀ ਹੈ ਜੀ, ਪੰਜ ਸੌ ਤੋਂ ਹਜ਼ਾਰ ਗੱਡੀ ਲੱਗ ਸਕਦੀ ਹੈ।
ਜਿਹੜੀ ਤੁਸੀਂ ਸਰ ਫਿਸ਼ ਦੀ ਗੱਲ ਕੀਤੀ ਹੈ, ਸਿਰਫ ਲੁਧਿਆਣੇ 'ਚ ਇੱਥੇ ਇੱਕੋ ਜਗ੍ਹਾ ਲੱਗ ਰਹੀ ਹੈ?
ਬਿਲਕੁਲ।
ਹਾਂਜੀ, ਇੱਕ ਬਾਕੀ ਇੱਕ ਦੋ ਜਗ੍ਹਾ ਲੱਗੀ ਹੈ, ਦੇਸੀ ਲੱਗੀ ਹੈ ਜੀ ਹੋਰ ਤਰ੍ਹਾਂ ਦੀ।
ਤੇ ਕੀ ਕਹਿਣਾ ਚਾਹੋਗੇ?
ਜਿੰਦਲ ਸਾਹਿਬ, ਅਕਸਰ ਮੇਲੇ ਦੇ ਵਿੱਚ ਔਰਤਾਂ, ਮਹਿਲਾਵਾਂ ਕੋ ਸ਼ਾਪਿੰਗ ਔਰ ਖਾਣ ਪੀਣ ਨੂੰ ਲੱਭਦੀਆਂ, ਉਹਨਾਂ ਲਈ ਕੀ ਖਾਸ ਹੈ?
ਉਹਨਾਂ ਲਈ ਪੂਰੀ ਅੱਛੀ ਅੱਛੀ ਚੀਜ਼ਾਂ, ਵਧੀਆ ਵੈਰਾਈਟੀ ਹੈ, ਖਾਣ ਪੀਣ ਦਾ ਵਧੀਆ ਅਰੇਂਜਮੈਂਟ ਹੈ, ਅੱਛੀ ਜੀ ਦੇਸੀ ਕੁਆਲਿਟੀ ਟਿੱਕੀ ਲੱਗੂਗੀ, ਰੀਜ਼ਨੇਬਲ ਰੇਟ ਆ।
ਜੀ ਜੀ
ਬਾਕੀ ਤਰ੍ਹਾਂ ਤਰ੍ਹਾਂ ਦੇ ਹਰੇਕ ਸਟੇਟਾਂ ਚੋਂ ਵੀ ਤਰ੍ਹਾਂ ਮਤਲਬ ਆਪਣੇ ਮੱਕੀ ਰੋਟੀ, ਸਾਗ ਹੈ, ਹਰੇਕ ਸਟੇਟ ਦਾ ਆਪਣਾ ਆਪਣਾ ਉਹ।
ਨਵ
ਤੇ ਇਹਦੀ ਐਂਟਰੀ ਫੀਸ ਰੱਖੋਗੇ ਤੁਸੀਂ, ਮਤਲਬ
ਹਾਂਜੀ,
ਜੀ, ਰੱਖਾਂਗੇ।
ਐਂਟਰੀ ਕਿੰਨੀ ਕੁ ਹੋਊਗੀ ਫੀਸ?
ਉਹਦੀ ਤੀਹ ਰੁਪਏ ਦੇ ਚਾਲੀ ਰੀਨਵ ਰੇਟ।
ਠੀਕ। ਨਹੀਂ, ਓਕੇ, ਠੀਕ ਹੈ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।